ਤਾਂ ਅਸ਼ਵਨੀ ਸ਼ਰਮਾ ਜੀ ਅੱਜ ਪਹੁੰਚੇ ਸੀ ਅਫਸੋਸ ਕਰਨ ਦੇ ਲਈ। ਸਾਡੇ ਨਾਲ ਅਨੂਪ ਸਿੰਘ ਭੁੱਲਰ ਜੀ ਨੇ, ਅ, ਭਾਰਤੀ ਜਨਤਾ ਪਾਰਟੀ ਦੇ ਆਗੂ। ਤਾਂ ਸਰ, ਅ, ਤੁਹਾਡੀ ਤੇ ਕਨਸਟੀਚੁਐਂਸੀ ਹੈ, ਅ, ਇਸ ਤਰ੍ਹਾਂ ਸਰਪੰਚ ਦੀ ਹੱਤਿਆ ਹੋਣੀ, ਸਭ ਤੋਂ ਪਹਿਲਾਂ ਸ਼ਰਮਾ ਜੀ ਨੇ ਗੱਲਬਾਤ ਕੀਤੀ ਪਰਿਵਾਰ ਦੇ ਨਾਲ, ਕੀ ਗੱਲਬਾਤ ਕੀਤੀ ਪਰਿਵਾਰ ਨਾਲ?
ਇਹ ਜਿਹੜੀ ਸਰਪੰਚ ਸਾਹਿਬ ਦੀ ਹੱਤਿਆ ਹੋਈ ਹੈ, ਇਸ ਇਲਾਕੇ ਦੇ ਵਿੱਚ ਇੱਕ ਬਹੁਤ ਮੰਦਭਾਗਾ ਜਿਹੜਾ ਕਾਰਾ ਵਾਪਰਿਆ। ਕੁਛ ਤਕਰੀਬਨ ਪਿਛਲੇ ਦੋ ਸਾਲਾਂ ਤੋਂ ਇਹਨਾਂ ਦੀ ਤੇ ਪ੍ਰਭ ਦਾਸੂਵਾਲ ਦੀ ਆਪਸ ਦੇ ਵਿੱਚ ਟਸਲ ਚੱਲ ਰਹੀ ਸੀ। ਅੱਜ ਅਸ਼ਵਨੀ ਸ਼ਰਮਾ ਜੀ ਉਸ ਸਾਡੇ ਸਰਪੰਚ ਸਾਹਿਬ ਸਾਹਿਬ ਜਰਮਲ ਸਿੰਘ ਦੇ ਘਰ ਅਫਸੋਸ ਕਰਨ ਵਾਸਤੇ ਆਏ ਨੇ ਔਰ ਪਰਿਵਾਰ ਨਾਲ ਦੁੱਖ ਸਾਂਝਾ ਕਰਕੇ ਗਏ ਨੇ। ਇਹ ਜਿਹੜਾ ਮਾਹੌਲ ਬਣ ਗਿਆ ਇਸ ਵੇਲੇ ਸਮੁੱਚੇ ਪੰਜਾਬ ਦੇ ਵਿੱਚ, ਮੈਂ ਸਮਝਦਾ ਹਾਂ ਵੀ ਇਹਦੇ ਨਾਲ ਪੰਜਾਬ ਨੂੰ ਨਜ਼ਰ ਲੱਗੀ ਹੈ। ਆਉਣ ਵਾਲਾ ਸਮਾਂ ਕੋਈ ਪੰਜਾਬ ਵਾਸਤੇ ਕੋਈ ਬੜਾ ਵਧੀਆ ਸਮਾਂ ਨਹੀਂ ਹੈ, ਕਿਉਂਕਿ ਜਿਹੜੇ ਹਾਲਾਤ ਬਣਦੇ ਜਾਂਦੇ ਨੇ ਬੜੀ ਮੁਸ਼ਕਲ ਦੇ ਨਾਲ। ਪਹਿਲੋਂ ਪੰਜਾਬ ਨੇ ਸੰਤਾਲੀ ਭੋਗਿਆ, ਫਿਰ ਪੰਜਾਬ ਨੇ ਚੁਰਾਸੀ ਦਾ ਦੌਰ ਭੋਗਿਆ ਤੇ ਅੱਜ ਇਹ ਜਿਹੜਾ ਨਵਾਂ ਦੌਰ ਸ਼ੁਰੂ ਹੋ ਗਿਆ ਹੈ, ਇਹ ਪੰਜਾਬ ਵਾਸਤੇ ਜਿਹੜਾ ਆ, ਮੈਂ ਸਮਝਦਾ ਜਿਹੜੀ ਤਰੱਕੀ ਜਿਹੜੀ ਆ ਮਾੜੀ ਮੋਟੀ ਲੀਹ ਤੇ ਆਉਣ ਦੇ ਆਉਣ ਵਾਲੀ ਬਣਦੀ ਆ, ਉਹ ਖਤਮ ਹੋ ਜਾਣੀ ਹੈ। ਔਰ ਇਹ ਇਹੀ ਸਮਾਂ ਸ਼ਾਇਦ ਇਹੋ ਜਿਹਾ ਆ ਜੇ ਕਿ ਲੋਕ ਜਿਹੜੇ ਆ ਇੱਥੋਂ ਹਿਜਰਤ ਕਰਕੇ ਦੂਜਿਆਂ ਸੂਬਿਆਂ ਦੇ ਵਿੱਚ ਚਲੇ ਜਾਣ।
ਜੀ। ਪਰ ਇਸ ਤਰ੍ਹਾਂ ਦਾ ਹੱਲ ਕੀ, ਜਿੱਦਾਂ ਤੁਸੀਂ ਸਰਹੱਦੀ ਹਲਕੇ ਦੇ ਵਿੱਚ ਹੋ, ਤ- ਤੁਹਾਡੀ ਫੈਮਿਲੀ ਤੇ ਲੰਬੇ ਸਮੇਂ ਤੋਂ ਪੋਲਿਟਿਕਸ ਜਾਂ ਸਿਆਸਤ ਦੇ ਵਿੱਚ ਅਜਿਹੇ ਸਰਕਾਰਾਂ 'ਚ ਹਾਲਾਤ ਕਦੀ ਪਹਿਲਾਂ ਬਣੇ ਸੀਗੇ ਇਸ ਤਰ੍ਹਾਂ ਸਰਪੰਚ, ਇਲੈਕਟਡ ਸਰਪੰਚ ਨੂੰ ਜਿਵੇਂ ਮਾਰ ਦੇਣਾ?
ਸਾਈਆਂ ਬਾਝੋਂ ਸੌਣ ਤੇ ਆਈਆਂ। ਜਿੰਨਾ ਚਿਰ ਤੱਕ ਘਰ ਦਾ ਕੰਟਰੋਲਰ ਤਕੜਾ ਨਹੀਂ ਹੋਊਗਾ, ਓਨਾ ਚਿਰ ਤੱਕ ਇਹ ਕੰਮ ਚੱਲਦੇ ਰਹਿਣੇ ਆ, ਇਹ ਸਿਸਟਮ ਚੱਲਦਾ ਰਹਿਣਾ।
ਹੱਲ ਕੀ ਹੈ ਭੁੱਲਰ ਸਾਹਿਬ? ਤੁਸੀਂ ਅਖੀਰ ਤੇ ਜਿਵੇਂ ਇਹਨਾਂ ਦੇ ਕੋਲ ਸਿਕਿਉਰਿਟੀ ਸੀਗੀ, ਫਿਰ ਵਿਡਰਾਅ ਕਰ ਲਈ, ਹੱਲ ਕੀ ਲੱਗਦਾ ਤੁਹਾਨੂੰ ਕਿ ਇਹ ਜਿਹੜਾ ਕੰਮ ਖਤਮ ਹੋਣੇ ਚਾਹੀਦੇ ਨੇ?
ਸਰਕਾਰ ਦੀ ਨਲਾਇਕੀ ਹੈ। ਜਿਸ ਬੰਦੇ ਨੂੰ ਸਿਕਿਉਰਿਟੀ ਦੀ ਲੋੜ ਹੈ, ਜੇ ਉਹਨੂੰ ਇੱਕ ਬੰਦੇ ਦੀ ਲੋੜ ਹੈ, ਉਹਨੂੰ ਦੋ ਬੰਦੇ ਦਿਓ ਤਾਂ ਕਿ ਉਹਦੀ ਜਾਨ ਤੇ ਮਾਲ ਦੀ ਰਾਖੀ ਕਰ- ਕ- ਕੀਤੀ ਜਾ ਸਕੇ। ਸਰਕਾਰਾਂ ਦਾ ਕੰਮ ਆ ਜਾਨ ਤੇ ਮਾਲ ਦੀ ਰਾਖੀ ਕਰਨਾ।
ਜਿਹੜੇ ਕੱਲ ਇੱਕ ਐਨਕਾਊਂਟਰ ਵੀ ਆਏ, ਇਹ ਜਿਹੜੇ ਅਨਸਰ ਨੇ ਅਪਰਾਧਿਕ, ਇਹਨਾਂ ਦੇ ਉੱਤੇ ਡਰ ਜਿਹੜਾ ਪਾਇਆ ਜਾਵੇ, ਉਹ ਕਿਸ ਤਰ੍ਹਾਂ ਪਾਇਆ ਜਾਵੇ?
ਇਹ ਤੇ ਸਰਕਾਰ ਸਰਕਾਰਾਂ ਨਾਲ ਹੀ ਸਖਤ ਕਾਰਵਾਈਆਂ ਕੀਤੀਆਂ ਜਾਣੀਆਂ ਚਾਹੀਦੀਆਂ ਨੇ।
ਠੀਕ ਹੈ ਜੀ, ਠੀਕ ਹੈ ਜੀ। ਤਾਂ ਇਹ ਅ, ਭੁੱਲਰ ਸਾਹਿਬ, ਤਾਂ ਤਮਾਮ ਆਗੂ ਜਿਹੜੇ ਨੇ ਇੱਥੇ ਅਫਸੋਸ ਕਰਨ ਦੇ ਲਈ ਪਹੁੰਚ ਰਹੇ ਨੇ। ਅਸ਼ਵਨੀ ਸ਼ਰਮਾ ਜੀ ਪਹੁੰਚੇ ਸੀ ਤੇ ਹੋਰ ਵੀ ਲੀਡਰਸ਼ਿਪ ਇੱਥੇ ਪਹੁੰਚ ਰਹੀ ਹੈ। ਔਰ ਸਰਪੰਚ ਦੀ ਜੋ ਇਸ ਤਰ੍ਹਾਂ ਬੇਰਹਿਮੀ ਦੇ ਨਾਲ ਵਲਟੋਹਾ ਸੰਧੂਆਂ ਪਿੰਡ, ਜਿਨ੍ਹਾਂ ਦੇ ਘਰ ਦੇ ਬਾਹਰ ਅਸੀਂ ਮੌਜੂਦ ਹਾਂ, ਜਿੱਥੇ ਇਸ ਤਰ੍ਹਾਂ ਦਾ ਕਤਲ ਹੋਣਾ, ਇਸ ਘਟਨਾ ਨੇ ਅ, ਪੂਰੇ ਪੰਜਾਬ ਦੇ ਵਿੱਚ ਜਿਹੜੀ ਹੈ ਇੱਕ ਸਹਿਮ ਦਾ ਮਾਹੌਲ ਜ਼ਰੂਰ ਪੈਦਾ ਕਰ ਦਿੱਤਾ ਹੈ। ਹਾਲਾਂਕਿ ਸਰਕਾਰ ਦਾ ਦਾਅਵਾ ਹੈ ਕਿ ਸਖਤ ਕਾਰਵਾਈ ਜਿਹੜੀ ਹੈ ਕੀਤੀ ਜਾ ਰਹੀ ਹੈ, ਪਰ ਸਿਆਸੀ ਪਾਰਟੀਆਂ ਦੇ ਆਗੂ ਲਗਾਤਾਰ ਜਿਹੜੇ ਸਵਾਲ ਨੇ ਉਠਾ ਰਹੇ ਨੇ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਅੰਮ੍ਰਿਤਸਰ। ਤਾਂ ਅਸ਼ਵਨੀ ਸ਼ਰਮਾ ਜੀ ਅੱਜ ਪਹੁੰਚੇ ਸੀ ਅਫਸੋਸ ਕਰਨ ਦੇ ਲਈ। ਸਾਡੇ ਨਾਲ ਅਨੂਪ ਸਿੰਘ ਭੁੱਲਰ ਜੀ ਨੇ, ਅ, ਭਾਰਤੀ ਜਨਤਾ ਪਾਰਟੀ ਦੇ ਆਗੂ। ਤਾਂ ਸਰ, ਅ, ਤੁਹਾਡੀ ਤੇ ਕਨਸਟੀਚੁਐਂਸੀ ਹੈ, ਅ, ਇਸ ਤਰ੍ਹਾਂ ਸਰਪੰਚ ਦੀ ਹੱਤਿਆ ਹੋਣੀ, ਸਭ ਤੋਂ ਪਹਿਲਾਂ ਸ਼ਰਮਾ ਜੀ ਨੇ ਗੱਲਬਾਤ ਕੀਤੀ ਪਰਿਵਾਰ ਦੇ ਨਾਲ, ਕੀ ਗੱਲਬਾਤ ਕੀਤੀ ਪਰਿਵਾਰ ਨਾਲ?
ਇਹ ਜਿਹੜੀ ਸਰਪੰਚ ਸਾਹਿਬ ਦੀ ਹੱਤਿਆ ਹੋਈ ਹੈ, ਇਸ ਇਲਾਕੇ ਦੇ ਵਿੱਚ ਇੱਕ ਬਹੁਤ ਮੰਦਭਾਗਾ ਜਿਹੜਾ ਕਾਰਾ ਵਾਪਰਿਆ। ਕੁਛ ਤਕਰੀਬਨ ਪਿਛਲੇ ਦੋ ਸਾਲਾਂ ਤੋਂ ਇਹਨਾਂ ਦੀ ਤੇ ਪ੍ਰਭ ਦਾਸੂਵਾਲ ਦੀ ਆਪਸ ਦੇ ਵਿੱਚ ਟਸਲ ਚੱਲ ਰਹੀ ਸੀ। ਅੱਜ ਅਸ਼ਵਨੀ ਸ਼ਰਮਾ ਜੀ ਉਸ ਸਾਡੇ ਸਰਪੰਚ ਸਾਹਿਬ ਸਾਹਿਬ ਜਰਮਲ ਸਿੰਘ ਦੇ ਘਰ ਅਫਸੋਸ ਕਰਨ ਵਾਸਤੇ ਆਏ ਨੇ ਔਰ ਪਰਿਵਾਰ ਨਾਲ ਦੁੱਖ ਸਾਂਝਾ ਕਰਕੇ ਗਏ ਨੇ। ਇਹ ਜਿਹੜਾ ਮਾਹੌਲ ਬਣ ਗਿਆ ਇਸ ਵੇਲੇ ਸਮੁੱਚੇ ਪੰਜਾਬ ਦੇ ਵਿੱਚ, ਮੈਂ ਸਮਝਦਾ ਵੀ ਇਹਦੇ ਨਾਲ ਪੰਜਾਬ ਨੂੰ ਨਜ਼ਰ ਲੱਗੀ ਹੈ। ਆਉਣ ਵਾਲਾ ਸਮਾਂ ਕੋਈ ਪੰਜਾਬ ਵਾਸਤੇ ਕੋਈ ਬੜਾ ਵਧੀਆ ਸਮਾਂ ਨਹੀਂ ਹੈ, ਕਿਉਂਕਿ ਜਿਹੜੇ ਹਾਲਾਤ ਬਣਦੇ ਜਾਂਦੇ ਨੇ ਬੜੀ ਮੁਸ਼ਕਲ ਦੇ ਨਾਲ। ਪਹਿਲੋਂ ਪੰਜਾਬ ਨੇ ਸੰਤਾਲੀ ਭੋਗਿਆ, ਫਿਰ ਪੰਜਾਬ ਨੇ ਚੁਰਾਸੀ ਦਾ ਦੌਰ ਭੋਗਿਆ ਤੇ ਅੱਜ ਇਹ ਜਿਹੜਾ ਨਵਾਂ ਦੌਰ ਸ਼ੁਰੂ ਹੋ ਗਿਆ ਹੈ। ਇਹ ਪੰਜਾਬ ਵਾਸਤੇ ਜਿਹੜਾ ਆ, ਮੈਂ ਸਮਝਦਾ ਜਿਹੜੀ ਤਰੱਕੀ ਜਿਹੜੀ ਆ ਮਾੜੀ ਮੋਟੀ ਲੀਹ ਤੇ ਆਉਣ ਦੇ ਆਉਣ ਵਾਲੀ ਬਣਦੀ ਆ, ਉਹ ਖਤਮ ਹੋ ਜਾਣੀ ਹੈ। ਔਰ ਇਹ ਇਹੀ ਸਮਾਂ ਸ਼ਾਇਦ ਇਹੋ ਜਿਹਾ ਆ ਜੇ ਕਿ ਲੋਕ ਜਿਹੜੇ ਆ ਇੱਥੋਂ ਹਿਜਰਤ ਕਰਕੇ ਦੂਜਿਆਂ ਸੂਬਿਆਂ ਦੇ ਵਿੱਚ ਚਲੇ ਜਾਣ।
ਜੀ। ਪਰ ਇਸ ਤਰ੍ਹਾਂ ਦਾ ਹੱਲ ਕੀ, ਜਿੱਦਾਂ ਤੁਸੀਂ ਸਰਹੱਦੀ ਹਲਕੇ ਦੇ ਵਿੱਚ ਹੋ, ਤੁਹਾਡੀ ਫੈਮਿਲੀ ਤੇ ਲੰਬੇ ਸਮੇਂ ਤੋਂ ਪੋਲਿਟਿਕਸ ਜਾਂ ਸਿਆਸਤ ਦੇ ਵਿੱਚ ਅਜਿਹੇ ਸਰਕਾਰਾਂ 'ਚ ਹਾਲਾਤ ਕਦੀ ਪਹਿਲਾਂ ਬਣੇ ਸੀਗੇ ਇਸ ਤਰ੍ਹਾਂ ਸਰਪੰਚ, ਇਲੈਕਟਡ ਸਰਪੰਚ ਨੂੰ ਜਿਵੇਂ ਮਾਰ?
ਸਾਈਆਂ ਬਾਝੋਂ ਸੌਣ ਤੇ ਆਈਆਂ। ਜਿੰਨਾ ਚਿਰ ਤੱਕ ਘਰ ਦਾ ਕੰਟਰੋਲਰ ਤਕੜਾ ਨਹੀਂ ਹੋਊਗਾ, ਓਨਾ ਚਿਰ ਤੱਕ ਇਹ ਕੰਮ ਚੱਲਦੇ ਰਹਿਣੇ ਆ, ਇਹ ਸਿਸਟਮ ਚੱਲਦਾ ਰਹਿਣਾ।
ਹੱਲ ਕੀ ਹੈ ਭੁੱਲਰ ਸਾਹਿਬ? ਤੁਸੀਂ ਅਖੀਰ ਤੇ ਜਿਵੇਂ ਇਹਨਾਂ ਦੇ ਕੋਲ ਸਿਕਿਉਰਿਟੀ ਸੀਗੀ, ਫਿਰ ਵਿਡਰਾਅ ਕਰ ਲਈ, ਹੱਲ ਕੀ ਲੱਗਦਾ ਤੁਹਾਨੂੰ ਕਿ ਇਹ ਜਿਹੜਾ ਕੰਮ ਖਤਮ ਹੋਣੇ ਚਾਹੀਦੇ ਨੇ?
ਸਰਕਾਰ ਦੀ ਨਲਾਇਕੀ ਹੈ। ਜਿਸ ਬੰਦੇ ਨੂੰ ਸਿਕਿਉਰਿਟੀ ਦੀ ਲੋੜ ਹੈ, ਜੇ ਉਹਨੂੰ ਇੱਕ ਬੰਦੇ ਦੀ ਲੋੜ ਹੈ, ਉਹਨੂੰ ਦੋ ਬੰਦੇ ਦਿਓ ਤਾਂ ਕਿ ਉਹਦੀ ਜਾਨ ਤੇ ਮਾਲ ਦੀ ਰਾਖੀ ਕਰ ਕੀਤੀ ਜਾ ਸਕੇ। ਸਰਕਾਰਾਂ ਦਾ ਕੰਮ ਆ ਜਾਨ ਤੇ ਮਾਲ ਦੀ ਰਾਖੀ ਕਰਨਾ।
ਜਿਹੜੇ ਕੱਲ੍ਹ ਇੱਕ ਐਨਕਾਊਂਟਰ ਵੀ ਆਏ, ਇਹ ਜਿਹੜੇ ਅਨਸਰ ਨੇ ਅਪਰਾਧਿਕ, ਇਹਨਾਂ ਦੇ ਉੱਤੇ ਡਰ ਜਿਹੜਾ ਪਾਇਆ ਜਾਵੇ ਉਹ ਕਿਸ ਤਰ੍ਹਾਂ ਪਾਇਆ ਜਾਵੇ?
ਇਹ ਤੇ ਸਰਕਾਰ ਸਰਕਾਰਾਂ ਨਾਲ ਹੀ ਸਖਤ ਕਾਰਵਾਈਆਂ ਕੀਤੀਆਂ ਜਾਣੀਆਂ ਚਾਹੀਦੀਆਂ ਨੇ।
ਠੀਕ ਹੈ ਜੀ, ਠੀਕ ਹੈ ਜੀ। ਤਾਂ ਇਹ ਭੁੱਲਰ ਸਾਹਿਬ, ਤਾਂ ਤਮਾਮ ਆਗੂ ਜਿਹੜੇ ਨੇ ਇੱਥੇ ਅਫਸੋਸ ਕਰਨ ਦੇ ਲਈ ਪਹੁੰਚ ਰਹੇ ਨੇ। ਅਸ਼ਵਨੀ ਸ਼ਰਮਾ ਜੀ ਪਹੁੰਚੇ ਸੀ ਤੇ ਹੋਰ ਵੀ ਲੀਡਰਸ਼ਿਪ ਇੱਥੇ ਪਹੁੰਚ ਰਹੀ ਹੈ। ਔਰ ਸਰਪੰਚ ਦੀ ਜੋ ਇਸ ਤਰ੍ਹਾਂ ਬੇਰਹਿਮੀ ਦੇ ਨਾਲ ਵਲਟੋਹਾ ਸੰਧੂਆਂ ਪਿੰਡ, ਜਿਨ੍ਹਾਂ ਦੇ ਘਰ ਦੇ ਬਾਹਰ ਅਸੀਂ ਮੌਜੂਦ ਹਾਂ, ਜਿੱਥੇ ਇਸ ਤਰ੍ਹਾਂ ਦਾ ਕਤਲ ਹੋਣਾ, ਇਸ ਘਟਨਾ ਨੇ ਪੂਰੇ ਪੰਜਾਬ ਦੇ ਵਿੱਚ ਜਿਹੜੀ ਹੈ ਇੱਕ ਸਹਿਮ ਦਾ ਮਾਹੌਲ ਜ਼ਰੂਰ ਪੈਦਾ ਕਰ ਦਿੱਤਾ ਹੈ। ਹਾਲਾਂਕਿ ਸਰਕਾਰ ਦਾ ਦਾਅਵਾ ਹੈ ਕਿ ਸਖਤ ਕਾਰਵਾਈ ਜਿਹੜੀ ਹੈ ਕੀਤੀ ਜਾ ਰਹੀ ਹੈ, ਪਰ ਸਿਆਸੀ ਪਾਰਟੀਆਂ ਦੇ ਆਗੂ ਲਗਾਤਾਰ ਜਿਹੜੇ ਸਵਾਲ ਨੇ ਉਠਾ ਰਹੇ ਨੇ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਅੰਮ੍ਰਿਤਸਰ। ਤਾਂ ਅਸ਼ਵਨੀ ਸ਼ਰਮਾ ਜੀ ਅੱਜ ਪਹੁੰਚੇ ਸੀ ਅਫਸੋਸ ਕਰਨ ਦੇ ਲਈ, ਸਾਡੇ ਨਾਲ ਅਨੂਪ ਸਿੰਘ ਭੁੱਲਰ ਜੀ ਨੇ, ਭਾਰਤੀ ਜਨਤਾ ਪਾਰਟੀ ਦੇ ਆਗੂ। ਤਾਂ ਸਰ, ਤੁਹਾਡੀ ਤੇ ਕਨਸਟੀਚੁਐਂਸੀ ਹੈ, ਇਸ ਤਰ੍ਹਾਂ ਸਰਪੰਚ ਦੀ ਹੱਤਿਆ ਹੋਣੀ, ਸਭ ਤੋਂ ਪਹਿਲਾਂ ਸ਼ਰਮਾ ਜੀ ਨੇ ਗੱਲਬਾਤ ਕੀਤੀ ਪਰਿਵਾਰ ਦੇ ਨਾਲ, ਕੀ ਗੱਲਬਾਤ ਕੀਤੀ ਪਰਿਵਾਰ ਨਾਲ?
ਇਹ ਜਿਹੜੀ ਸਰਪੰਚ ਸਾਹਿਬ ਦੀ ਹੱਤਿਆ ਹੋਈ ਹੈ, ਇਸ ਇਲਾਕੇ ਦੇ ਵਿੱਚ ਇੱਕ ਬਹੁਤ ਮੰਦਭਾਗਾ ਜਿਹੜਾ ਕਾਰਾ ਵਾਪਰਿਆ।
ਕੁਛ ਤਕਰੀਬਨ ਪਿਛਲੇ ਦੋ ਸਾਲਾਂ ਤੋਂ ਇਹਨਾਂ ਦੀ ਤੇ ਪ੍ਰਭ ਦਾਸੂਵਾਲ ਦੀ ਆਪਸ ਦੇ ਵਿੱਚ ਟਸਲ ਚੱਲ ਰਹੀ ਸੀ। ਅੱਜ ਅਸ਼ਵਨੀ ਸ਼ਰਮਾ ਜੀ ਉਸ ਸਾਡੇ ਸਰਪੰਚ ਸਾਹਿਬ ਸਾਹਿਬ ਜਰਮਲ ਸਿੰਘ ਦੇ ਘਰ ਅਫਸੋਸ ਕਰਨ ਵਾਸਤੇ ਆਏ ਨੇ ਔਰ ਪਰਿਵਾਰ ਨਾਲ ਦੁੱਖ ਸਾਂਝਾ ਕਰਕੇ ਗਏ ਨੇ। ਇਹ ਜਿਹੜਾ ਮਾਹੌਲ ਬਣ ਗਿਆ ਇਸ ਵੇਲੇ ਸਮੁੱਚੇ ਪੰਜਾਬ ਦੇ ਵਿੱਚ, ਮੈਂ ਸਮਝਦਾ ਵੀ ਇਹਦੇ ਨਾਲ ਪੰਜਾਬ ਨੂੰ ਨਜ਼ਰ ਲੱਗੀ ਹੈ। ਆਉਣ ਵਾਲਾ ਸਮਾਂ ਕੋਈ ਪੰਜਾਬ ਵਾਸਤੇ ਕੋਈ ਬੜਾ ਵਧੀਆ ਸਮਾਂ ਨਹੀਂ ਹੈ, ਕਿਉਂਕਿ ਜਿਹੜੇ ਹਾਲਾਤ ਬਣਦੇ ਜਾਂਦੇ ਨੇ ਬੜੀ ਮੁਸ਼ਕਲ ਦੇ ਨਾਲ। ਪਹਿਲੋਂ ਪੰਜਾਬ ਨੇ ਸੰਤਾਲੀ ਭੋਗਿਆ, ਫਿਰ ਪੰਜਾਬ ਨੇ ਚੁਰਾਸੀ ਦਾ ਦੌਰ ਭੋਗਿਆ ਤੇ ਅੱਜ ਇਹ ਜਿਹੜਾ ਨਵਾਂ ਦੌਰ ਸ਼ੁਰੂ ਹੋ ਗਿਆ ਹੈ। ਇਹ ਪੰਜਾਬ ਵਾਸਤੇ ਜਿਹੜਾ ਆ, ਮੈਂ ਸਮਝਦਾ ਜਿਹੜੀ ਤਰੱਕੀ ਜਿਹੜੀ ਆ ਮਾੜੀ ਮੋਟੀ ਲੀਹ ਤੇ ਆਉਣ ਦੇ ਆਉਣ ਵਾਲੀ ਬਣਦੀ ਆ, ਉਹ ਖਤਮ ਹੋ ਜਾਣੀ ਹੈ। ਔਰ ਇਹ ਇਹੀ ਸਮਾਂ ਸ਼ਾਇਦ ਇਹੋ ਜਿਹਾ ਆ ਜੇ ਕਿ ਲੋਕ ਜਿਹੜੇ ਆ ਇੱਥੋਂ ਹਿਜਰਤ ਕਰਕੇ ਦੂਜਿਆਂ ਸੂਬਿਆਂ ਦੇ ਵਿੱਚ ਚਲੇ ਜਾਣ।
ਪਰ ਇਸ ਤਰ੍ਹਾਂ ਦਾ ਹੱਲ ਕੀ, ਜਿੱਦਾਂ ਤੁਸੀਂ ਸਰਹੱਦੀ ਹਲਕੇ ਦੇ ਵਿੱਚ ਹੋ, ਤੁਹਾਡੀ ਫੈਮਿਲੀ ਤੇ ਲੰਬੇ ਸਮੇਂ ਤੋਂ ਪੋਲਿਟਿਕਸ ਜਾਂ ਸਿਆਸਤ ਦੇ ਵਿੱਚ ਅਜਿਹੇ ਸਰਕਾਰਾਂ 'ਚ ਹਾਲਾਤ ਕਦੀ ਪਹਿਲਾਂ ਬਣੇ ਸੀਗੇ ਇਸ ਤਰ੍ਹਾਂ ਸਰਪੰਚ, ਇਲੈਕਟਡ ਸਰਪੰਚ ਨੂੰ ਜਿਵੇਂ ਮਾਰ?
ਸਾਈਆਂ ਬਾਝੋਂ ਸੌਣ ਤੇ ਆਈਆਂ। ਜਿੰਨਾ ਚਿਰ ਤੱਕ ਘਰ ਦਾ ਕੰਟਰੋਲਰ ਤਕੜਾ ਨਹੀਂ ਹੋਊਗਾ, ਓਨਾ ਚਿਰ ਤੱਕ ਇਹ ਕੰਮ ਚੱਲਦੇ ਰਹਿਣੇ ਆ, ਇਹ ਸਿਸਟਮ ਚੱਲਦਾ ਰਹਿਣਾ।
ਹੱਲ ਕੀ ਹੈ ਭੁੱਲਰ ਸਾਹਿਬ? ਤੁਸੀਂ ਅਖੀਰ ਤੇ ਜਿਵੇਂ ਇਹਨਾਂ ਦੇ ਕੋਲ ਸਿਕਿਉਰਿਟੀ ਸੀਗੀ, ਫਿਰ ਵਿਡਰਾਅ ਕਰ ਲਈ, ਹੱਲ ਕੀ ਲੱਗਦਾ ਤੁਹਾਨੂੰ ਕਿ ਇਹ ਜਿਹੜਾ ਕੰਮ ਖਤਮ ਹੋਣੇ ਚਾਹੀਦੇ ਨੇ?
ਸਰਕਾਰ ਦੀ ਨਲਾਇਕੀ ਹੈ। ਜਿਸ ਬੰਦੇ ਨੂੰ ਸਿਕਿਉਰਿਟੀ ਦੀ ਲੋੜ ਹੈ, ਜੇ ਉਹਨੂੰ ਇੱਕ ਬੰਦੇ ਦੀ ਲੋੜ ਹੈ, ਉਹਨੂੰ ਦੋ ਬੰਦੇ ਦਿਓ ਤਾਂ ਕਿ ਉਹਦੀ ਜਾਨ ਤੇ ਮਾਲ ਦੀ ਰਾਖੀ ਕਰ ਕੀਤੀ ਜਾ ਸਕੇ। ਸਰਕਾਰਾਂ ਦਾ ਕੰਮ ਆ ਜਾਨ ਤੇ ਮਾਲ ਦੀ ਰਾਖੀ ਕਰਨਾ।
ਜਿਹੜੇ ਕੱਲ੍ਹ ਇੱਕ ਐਨਕਾਊਂਟਰ ਵੀ ਆਏ, ਇਹ ਜਿਹੜੇ ਅਨਸਰ ਨੇ ਅਪਰਾਧਿਕ, ਇਹਨਾਂ ਦੇ ਉੱਤੇ ਡਰ ਜਿਹੜਾ ਪਾਇਆ ਜਾਵੇ ਉਹ ਕਿਸ ਤਰ੍ਹਾਂ ਪਾਇਆ ਜਾਵੇ?
ਇਹ ਤੇ ਸਰਕਾਰ ਸਰਕਾਰਾਂ ਨਾਲ ਹੀ ਸਖਤ ਕਾਰਵਾਈਆਂ ਕੀਤੀਆਂ ਜਾਣੀਆਂ ਚਾਹੀਦੀਆਂ ਨੇ।
ਠੀਕ ਹੈ ਜੀ, ਠੀਕ ਹੈ ਜੀ। ਤਾਂ ਇਹ ਭੁੱਲਰ ਸਾਹਿਬ, ਤਾਂ ਤਮਾਮ ਆਗੂ ਜਿਹੜੇ ਨੇ ਇੱਥੇ ਅਫਸੋਸ ਕਰਨ ਦੇ ਲਈ ਪਹੁੰਚ ਰਹੇ ਨੇ। ਅਸ਼ਵਨੀ ਸ਼ਰਮਾ ਜੀ ਪਹੁੰਚੇ ਸੀ ਤੇ ਹੋਰ ਵੀ ਲੀਡਰਸ਼ਿਪ ਇੱਥੇ ਪਹੁੰਚ ਰਹੀ ਹੈ। ਔਰ ਸਰਪੰਚ ਦੀ ਜੋ ਇਸ ਤਰ੍ਹਾਂ ਬੇਰਹਿਮੀ ਦੇ ਨਾਲ ਵਲਟੋਹਾ ਸੰਧੂਆਂ ਪਿੰਡ, ਜਿਨ੍ਹਾਂ ਦੇ ਘਰ ਦੇ ਬਾਹਰ ਅਸੀਂ ਮੌਜੂਦ ਹਾਂ, ਜਿੱਥੇ ਇਸ ਤਰ੍ਹਾਂ ਦਾ ਕਤਲ ਹੋਣਾ, ਇਸ ਘਟਨਾ ਨੇ ਪੂਰੇ ਪੰਜਾਬ ਦੇ ਵਿੱਚ ਜਿਹੜੀ ਹੈ ਇੱਕ ਸਹਿਮ ਦਾ ਮਾਹੌਲ ਜ਼ਰੂਰ ਪੈਦਾ ਕਰ ਦਿੱਤਾ ਹੈ। ਹਾਲਾਂਕਿ ਸਰਕਾਰ ਦਾ ਦਾਅਵਾ ਹੈ ਕਿ ਸਖਤ ਕਾਰਵਾਈ ਜਿਹੜੀ ਹੈ ਕੀਤੀ ਜਾ ਰਹੀ ਹੈ, ਪਰ ਸਿਆਸੀ ਪਾਰਟੀਆਂ ਦੇ ਆਗੂ ਲਗਾਤਾਰ ਜਿਹੜੇ ਸਵਾਲ ਨੇ ਉਠਾ ਰਹੇ ਨੇ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਅੰਮ੍ਰਿਤਸਰ।